ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖਣ। ਹਾਂਜੀ, ਵਲੋਗ ਸ਼ੁਰੂ ਕਰ ਰਹੇ ਹਾਂ ਆਪਾਂ ਮਾਰਨਿੰਗ ਦੇ ਟਾਈਮ ਤੋਂ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਨਾ ਵੀ ਚਲੋ ਮਾਰਨਿੰਗ ਉੱਠ ਕੇ ਆਪਣਾ ਵਲੋਗ ਸ਼ੂਟ ਕਰ ਲਈਏ, ਪਰ ਮਾਰਨਿੰਗ ਹੈ ਨਾ ਹੁੰਦੀ ਡੇਲੀ ਉਹੀ ਕੰਮ ਨੇ। ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਹੈ ਨਾ ਸ਼ੇਅਰ ਕਰਦੇ ਹਾਂ। ਮਾਰਨਿੰਗ ਦੀ ਰੂਟੀਨ ਮੇਰੀ ਸ਼ੁਰੂ ਹੁੰਦੀ ਹੈ ਜੀ ਬੱਚਿਆਂ ਤੋਂ, ਜਿਵੇਂ ਕਿ ਬੱਚਿਆਂ ਨੇ ਸਕੂਲ ਜਾਣਾ ਅਤੇ ਜਾਂ ਫਿਰ ਸਾਹਿਬ ਜੀ ਨੇ ਆਪਣਾ ਕੰਮ 'ਤੇ ਜਾਣਾ ਹੈ ਨਾ। ਮਾਰਨਿੰਗ ਮੈਂ ਸਾਫ਼ ਸਫਾਈਆਂ ਨਹੀਂ ਕਰ ਪਾਉਂਦੀ ਹੈ ਨਾ। ਕੋਸ਼ਿਸ਼ ਮੈਂ ਕਰਦੀ ਹੁੰਦੀ ਹਾਂ ਵੀ ਮੈਂ ਹੈ ਨਾ ਜਾਣੀ ਕਿ ਝਾੜੂ ਵਗੈਰਾ ਲਗਾ ਲਾਂ ਹੈ ਨਾ, ਹਲਕਾ ਜਿਹਾ ਝਾੜੂ ਲਗਾ ਲਈ, ਜਿਵੇਂ ਥੋੜ੍ਹੀ ਮੋਟੀ ਚੱਕਦਰ ਕਰ ਲਈ, ਪਰ ਜ਼ਿਆਦਾਤਰ ਮੇਰੇ ਤੋਂ ਕੰਮ ਨਹੀਂ ਹੁੰਦਾ ਹੈਗਾ। ਜਿਹੜਾ ਦੂਸਰਾ ਕੰਮ ਹੁੰਦਾ, ਜਾਣੀ ਕਿ ਡੀਪਲੀ ਕਹਿ ਦਈਏ ਆਪਾਂ, ਬੱਚਿਆਂ ਦੇ ਸਕੂਲ ਜਾਣ ਤੋਂ ਬਾਅਦ ਮੈਂ ਆਰਾਮ ਨਾਲ ਕਰਦੀ ਹੁੰਦੀ ਹਾਂ ਸਾਰਾ ਕੰਮ। ਹੁਣ ਤਾਂ ਨਾ ਜਾਣੀ ਕਿ ਸ਼ੋਪ 'ਚ ਵੀ ਇੰਨਾ ਜ਼ਿਆਦਾ ਕੰਮ ਹੋ ਰਿਹਾ ਨਾ, ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਮੇਰਾ ਤਾਂ ਕਈ ਵਾਰੀ ਝਾੜੂ ਵਗੈਰਾ ਜਾਂ ਬਰਤਨ ਹੋ ਗਿਆ ਨਾ, ਉਹ ਵੀ ਦੁਪਹਿਰ ਦੇ ਦੋ ਦੋ ਵੱਜ ਜਾਂਦੇ ਨੇ ਕੰਮ ਕਰਦੀ ਨੂੰ ਮੈਨੂੰ। ਅਤੇ ਇਸ ਲਈ ਨਾ ਬਲੋਗ ਵੀ ਨਹੀਂ ਤੁਹਾਡੇ ਤੱਕ ਮੇਰੇ ਆ ਰਹੇ ਹੈ ਨਾ। ਮੈਂ ਵੀਡੀਓ ਬਣਾ ਕੇ ਰੱਖ ਲੈਂਦੀ ਹਾਂ, ਪਰ ਐਡਿਟ ਨਹੀਂ ਕਰ ਹੁੰਦੇ, ਬਸ ਇੱਦਾਂ ਹੀ ਚੱਲ ਰਿਹਾ ਨਾ ਮੇਰਾ। ਇਹ ਵਲੋਗ ਵੀ ਮੈਨੂੰ ਲੱਗਦਾ ਮੈਂ ਤੁਹਾਡੇ ਨਾਲ ਤਿੰਨ ਦਿਨਾਂ ਦਾ ਸ਼ੂਟ ਕਰਕੇ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਜਿੰਨਾ ਜਿੰਨਾ ਕੁ ਮੇਰੇ ਤੋਂ ਸ਼ੂਟ ਹੋਇਆ, ਉਹਨਾਂ ਕੁ ਬਲੋਗ ਆ ਜਿਹੜਾ ਤੁਹਾਡੇ ਤੱਕ ਲੈ ਕੇ ਆ ਰਹੀ ਹਾਂ। ਪਲੀਜ਼ ਸਪੋਰਟ ਜ਼ਰੂਰ ਕਰਿਓ। ਹਾਂਜੀ, ਇੱਥੇ ਬੱਚਿਆਂ ਦੀ ਬਣਾ ਰਹੀ ਹਾਂ ਰੋਟੀ, ਮੂਲੀਆਂ ਵਾਲੀ ਰੋਟੀ ਬਣ ਰਹੀ ਇਸ ਦਿਨ ਹੈ ਨਾ। ਹੁਣ ਤਾਂ ਵੈਸੇ ਪਰੌਂਠੇ ਵਗੈਰਾ ਇਹੋ ਜਿਹਾ ਕੁਛ ਹੀ ਚੱਲ ਰਿਹਾ, ਕਿਉਂਕਿ ਗਰਮੀਆਂ 'ਚ ਆਪਾਂ ਨਾ ਪਰੌਂਠੇ ਵਗੈਰਾ ਬਹੁਤ ਘੱਟ ਖਾ ਹੁੰਦੇ ਆਗੇ, ਅਤੇ ਇਸੇ ਲਈ ਯਾਨੀ ਕਿ ਸਰਦੀਆਂ 'ਚ ਜਿਵੇਂ ਮੇਥੇ ਹੋ ਗਏ ਜਾਂ ਫਿਰ ਗੋਭੀ ਹੋ ਗਈ, ਮੂਲੀਆਂ ਹੋ ਗਈਆਂ ਹੈ ਨਾ, ਇੱਦਾਂ ਦੇ ਜਿਹੜੇ ਪਰੌਂਠੇ ਨੇ ਉਹ ਚੱਲਦੇ ਨੇਗੇ। ਅਤੇ ਹਾਂਜੀ, ਦੇਖੋ ਥੋੜ੍ਹਾ ਚਿਰ ਪਤਾ ਨਹੀਂ ਮੈਂ ਉੱਧਰ ਸ਼ਾਇਦ ਕੁਛ ਕਰਨ ਚਲੇ ਗਈ ਨਾ ਬਾਹਰ, ਅਤੇ ਨਾਲ ਹੀ ਜਸ਼ ਲੱਗ ਗਈ ਦੇਖੋ ਆਪਣੀ ਹੈਲਪ ਕਰਨ। ਵੈਸੇ ਬੱਚੇ ਹੈਲਪ ਕਰਦੇ ਨੇ ਮੇਰੀ ਜਿੰਨੀ ਕਿ ਇਹਨਾਂ ਤੋਂ ਹੁੰਦੀ ਆ ਨਾ, ਜਿਵੇਂ ਕਿ ਨਾਲ Noor ਨੂੰ ਥੋੜ੍ਹਾ ਮੋਟਾ ਇਹਦਾ ਬੈਗ ਤਿਆਰ ਕਰ ਦੇਣਾ ਨਾ, ਜਿਵੇਂ ਜਸ਼ ਇੱਦਾਂ ਕਰ ਦਿੰਦੀ ਹੈ। ਜ਼ਿਆਦਾਤਰ ਤਾਂ ਵੱਡੀ ਬੇਟੀ ਕਰਦੀ ਹੈ, ਪਰ ਜਸ਼ ਕੋਲ ਟਾਈਮ ਬਹੁਤ ਘੱਟ ਹੁੰਦਾ, ਕਿਉਂਕਿ ਮਾਰਨਿੰਗ ਉਹਦੀ ਵੈਨ ਆ ਜਿਹੜੀ ਸਵਾ ਕੁ ਸੱਤ ਵਜੇ ਦੇ ਗੇੜ 'ਚ ਆ ਜਾਂਦੀ ਆ। ਅਤੇ ਇਸੇ ਲਈ ਦੇਖੋ ਨਾ ਟਾਈਮ ਜਿੰਨਾ ਕੁ ਹੁੰਦਾ ਚਲੋ ਬੱਚੇ ਹੈਲਪ ਕਰਦੇ ਆ ਨਾ। ਬਾਕੀ ਮਾਰਨਿੰਗ ਦੀ ਜਿਹੜੀ ਬਿਜ਼ੀ ਰੂਟੀਨ ਇੱਦਾਂ ਚੱਲਦੀ ਆ ਨਾ, ਬੱਚਿਆਂ ਨਾਲ ਭੱਜ ਦੌੜ ਕਰਕੇ ਜਿਹੜੇ ਸਾਰੇ ਕੰਮ ਨਹੀਂ ਕਰ ਹੁੰਦੇ ਆ। ਅਤੇ ਹਾਂਜੀ, ਰੋਟੀ ਵਗੈਰਾ ਦੇਖੋ ਮੈਂ ਪਕਾਈ ਸੀ, ਜਿਹਨੇ ਖਾਣੀ ਹੋਈ ਆਪਣਾ ਖਾ ਲੈਣਗੇ। ਅਤੇ ਵੈਸੇ ਬੱਚੇ ਨਾ ਮਾਰਨਿੰਗ ਬਹੁਤ ਜ਼ਿਆਦਾ ਘੱਟ ਖਾਂਦੇ ਆ, ਯਾਨੀ ਕਿ ਭੁੱਖ ਵੀ ਨਹੀਂ ਹੁੰਦੀ ਆ ਨਾ, ਕੁਛ ਇੰਨਾ ਜਲਦੀ ਆ ਖਾ ਨਹੀਂ ਹੁੰਦਾ ਕੁਛ ਵੀ। ਅਤੇ ਮੇਰੇ ਵਾਲੇ ਸਾਰੇ ਦੇਖੋ ਨਾ ਕੰਬਲ ਵਗੈਰਾ ਇੱਦਾਂ ਹੀ ਪਏ ਨੇਗੇ। ਮੈਂ ਪਹਿਲਾਂ ਨਾ ਮੈਂ ਕਿਹਾ ਚਲੋ ਆਪਾਂ Noor ਨੂੰ ਰੈਡੀ ਕਰ ਦਈਏ। Noor ਦਾ ਨਾ ਇੱਥੇ ਮੈਂ ਬਾਲ ਵਾਹ ਰਹੀ ਸੀ, ਮੈਂ ਕਿਹਾ ਚਲੋ Noor ਨੂੰ ਤਿਆਰ ਕਰਕੇ ਆਪਾਂ ਸਕੂਲ ਭੇਜ ਦਈਏ। ਹਾਂਜੀ, ਇੱਥੇ ਲੱਗੀ ਸੀ ਬਸ ਮੈਂ Noor ਦੇ ਵਾਲ। ਹੁਣ ਮੈਂ ਨਾ ਅੱਜ ਮਾਰਨਿੰਗ ਦੀ ਦੇਖੋ ਇੱਥੇ ਚਾਹ ਵੀ ਨਹੀਂ ਪੀਤੀ, ਜਿਸ ਲਈ ਆਪਣੀ ਵੱਡੀ ਬੇਟੀ ਲੈ ਕੇ ਆਈ ਸੀ, ਪ੍ਰਭ ਲੈ ਕੇ ਆਈ ਸੀ ਚਾਹ ਗਰਮ ਕਰਕੇ। ਵੈਸੇ ਚਾਹ ਬੋਟਲ ਦੇ ਵਿੱਚ ਪਾ ਲੈਂਦੇ, ਪਰ ਫਿਰ ਵੀ ਗਰਮ ਨਹੀਂ ਹੈ ਨਾ ਹੁੰਦੀ ਹੈਗੀ। ਅਤੇ ਲਓ ਜੀ, ਇਸ ਤੋਂ ਬਾਅਦ ਇਹ ਵਾਲਾ ਵਲੋਗ ਹੈਗਾ ਮੈਨੂੰ ਲੱਗਦਾ ਸ਼ਾਇਦ ਨੈਕਸਟ ਡੇ ਦਾ। ਹਾਂਜੀ, ਇਸ ਵਾਰ ਨੈਕਸਟ ਡੇ 'ਤੇ ਆ ਗਏ ਆਪਾਂ ਸਿੱਧਾ। ਦੇਖੋ, ਇੱਥੇ ਮਾਰਨਿੰਗ ਦਾ ਟਾਈਮ ਹੋਇਆ ਸਾਢੇ ਨੌ। ਦੇਖੋ, ਉਸ ਦਿਨ ਨਾ ਬੱਚਿਆਂ ਨੂੰ ਰੈਡੀ ਕਰਨ ਤੋਂ ਬਾਅਦ ਮੇਰੇ ਤੋਂ ਕੋਈ ਵੀ ਵਲੋਗ ਨਹੀਂ ਸ਼ੂਟ ਹੋਇਆ। ਤੇ ਨਾ ਮੈਂ ਸ਼ਾਇਦ ਮੈਂ ਕੱਪੜੇ ਧੋਣੇ ਸੀ ਅੱਜ, ਬਹੁਤ ਜ਼ਿਆਦਾ ਕੱਪੜੇ ਸੀਗੇ, ਇਸ ਲਈ ਮੇਰੇ ਤੋਂ ਕੈਮਰਾ ਨਹੀਂ ਲਗਾ ਹੋਇਆ। ਬਸ ਹੈ ਨਾ, ਇੱਦਾਂ ਹੀ ਦਿਨ ਆ ਜਿਹੜਾ ਇੱਦਾਂ ਹੀ ਲੰਘ ਗਿਆ। ਅਤੇ ਇੱਥੇ ਆ ਗਈ ਸੀ ਮੈਂ ਸ਼ੋਪ 'ਤੇ, ਮੈਂ ਕਿਹਾ ਚਲੋ ਥੋੜ੍ਹਾ ਜਿਹਾ ਨਾ ਲੈ ਲਈਏ ਨਾ ਵੀਡੀਓ, ਜਦੋਂ ਯਾਦ ਆ ਜਾਂਦੀ ਫਿਰ ਆਪਾਂ ਕੈਮਰਾ ਚੱਕ ਲੈਂਦੇ ਹਾਂ। ਅਤੇ ਹਾਂਜੀ, ਇਹਨਾਂ ਦਾ ਸੀਗਾ ਹੇਅਰ ਦਾ ਸੀਗਾ ਮੇਕਅਪ, ਹੇਅਰ ਦਾ ਮੈਂ ਕਰਤਾ ਸੀਗਾ, ਯਾਨੀ ਕਿ ਹੇਅਰ ਦੇ ਨਾ ਸਟ੍ਰੇਟ ਕਰਵਾ ਕੇ ਅੱਗੇ ਕ੍ਰੰਪਿੰਗ ਕਰੀ ਸੀ, ਉਸ ਤੋਂ ਬਾਅਦ ਫਰੈਂਚ ਮਿੱਡੀ ਕਰੀ ਸੀ ਹੈ ਨਾ ਇਹਨਾਂ ਦੇ। ਅਤੇ ਵਾਲ ਇਹਨਾਂ ਨੇ ਜਿਹੜੇ ਹੈਗੇ ਖੁੱਲ੍ਹੇ ਛੱਡਣੇ ਸੀ। ਥੋੜ੍ਹਾ ਜਿਹਾ ਇਹਨਾਂ ਨੇ ਆਈਜ਼ ਦਾ ਮੇਕਅਪ ਕਰਵਾਉਣਾ ਸੀ, ਜ਼ਿਆਦਾ ਨਹੀਂ ਹੈਗਾ ਸੀ ਕੁਛ। ਹਾਂਜੀ, ਹਲਕਾ ਜਿਹਾ ਆਈਜ਼ ਦਾ ਸੀਗਾ ਬਸ ਇਹਨਾਂ ਦਾ ਮੇਕਅਪ ਅਤੇ ਥੋੜ੍ਹਾ ਜਿਹਾ ਹਲਕਾ ਜਿਹਾ ਆਈਲਾਈਨਰ ਵਗੈਰਾ ਲਗਾਉਣਾ ਸੀ। ਇਹਨਾਂ ਦਾ ਮੇਕਅਪ ਜੀ ਬਸ ਕਰ ਰਹੀ ਸੀ। ਨਾਲ ਇਹਨਾਂ ਦੇ ਸੀਗਾ ਛੋਟਾ ਜਿਹਾ ਕਾਕੂ ਜਿਹੜਾ ਬਹੁਤ ਜ਼ਿਆਦਾ ਸ਼ਰਾਰਤੀ ਸੀਗਾ। ਦੇਖੋ, ਤੇ ਇਹਨੂੰ ਵੀ ਉਰੇ ਵੀ ਕੁਛ ਨਾ ਕੁਛ ਉਹ ਕਰ ਹੀ ਰਿਹਾ। ਤੁਸੀਂ ਪੂਰੀ ਵੀਡੀਓ ਦੇ ਵਿੱਚ ਇੱਦਾਂ ਹੀ ਦੇਖ ਦੇਖ ਰਹੇ ਹੋ ਨਾ, ਬੱਚੇ ਛੋਟੇ ਹੁੰਦੇ ਹੀ ਇੱਦਾਂ ਦੇ ਨੇ, ਬਹੁਤ ਸ਼ਰਾਰਤੀ ਹੁੰਦੇ ਨੇਗੇ। ਹਾਂਜੀ, ਅਤੇ ਬਸ ਇਹਨਾਂ ਦਾ ਮੇਕਅਪ ਕਰ ਹੀ ਰਹੀ ਸੀ ਮੈਂ। ਇਹਨਾਂ ਦੇ ਨਾ ਸੂਟ ਸੀਗਾ ਪਰਪਲ ਕਲਰ ਦਾ, ਉਹਨਾਂ ਉੱਦਾਂ ਦੇ ਇਹਨਾਂ ਨੇ ਯਾਨੀ ਕਿ ਨਾ ਆਈਜ਼ 'ਤੇ ਥੋੜ੍ਹਾ ਥੋੜ੍ਹਾ ਹਲਕਾ ਜਿਹਾ ਟੱਚ ਦਿੱਤਾ ਸੀ ਵੀ ਹਲਕਾ ਜਿਹਾ ਆਈਜ਼ 'ਤੇ ਟੱਚ ਦੇ ਦਿਓ। ਲਓ ਜੀ, ਮੇਕਅਪ ਹੋ ਗਿਆ ਡਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਸਵੇਰ ਦਾ ਟਾਈਮ ਆ, ਤਕਰੀਬਨ ਛੇ ਵਜੇ, ਛੇ ਸਾਢੇ ਛੇ ਹੋ ਗਏ ਮੈਨੂੰ ਲੱਗਦਾ। ਖੜੇ ਸੀਗੇ, ਮੈਂ ਨਾ ਚੁੱਲ੍ਹੇ 'ਚ ਅੱਗ ਚੱਲੀ ਆ, ਪਾਣੀ ਗਰਮ ਕਰਨ ਲਈ, ਕਿਉਂਕਿ ਹੈ ਨਾ ਰਾਡ ਖਰਾਬ ਹੋਇਆ ਪਿਆ। ਮੈਂ ਕਿਹਾ ਚਲੋ ਆਪਾਂ ਚੁੱਲ੍ਹੇ 'ਤੇ ਪਾਣੀ ਆ ਜਿਹੜਾ ਗਰਮ ਕਰ ਲੈਂਦੇ ਹੈਗੇ। ਸਵੇਰ ਦੀ ਵੈਸੇ ਮਚਾਈ ਹੋਈ ਆ ਅੱਗ ਦਾ। ਥੋੜ੍ਹਾ ਜਿਹਾ ਟਾਈਮ ਮੈਂ ਵੀ ਚੁੱਲ੍ਹੇ ਕੋਲ ਆ ਕੇ ਬੈਠ ਗਈ। ਮੈਂ ਕਿਹਾ ਥੋੜ੍ਹਾ ਜਿਹਾ ਟਾਈਮ ਚਲੋ ਸੇਕ ਲੈਂਦੇ ਹਾਂ, ਹੈ ਨਾ, ਠੰਡ ਲੱਗਦੀ ਹੈਗੀ। ਹੁਣ ਹਵਾ ਚੱਲਣ ਲੱਗ ਗਈ, ਤਾਂ ਕਰਕੇ ਨਾ ਠੰਡ ਹੋ ਗਈ। ਅਤੇ ਬਾਕੀ ਜੀ ਬੱਚੇ ਹੋ ਰਹੇ ਨੇ ਰੈਡੀ, ਬੱਚਿਆਂ ਨੂੰ ਕਰਦੇ ਹਾਂ ਆਪਾਂ ਤਿਆਰ। ਬਸ ਮੈਂ ਰੋਟੀ ਵਗੈਰਾ ਲੱਗਦੀ ਹੈਗੀ ਬਣਾਉਣ, ਹੈ ਨਾ। ਅਤੇ ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੰਡ ਤੋਂ ਬਚੇ ਹੋਏ ਹੋ? ਹਾਂਜੀ, ਅਤੇ ਬਸ ਆਪਾਂ ਬਲੌਗ ਕਰ ਲਿਆ ਸ਼ੁਰੂ। ਮੈਂ ਕਿਹਾ ਚਲੋ ਆਪਾਂ ਮਾਰਨਿੰਗ ਹੀ ਬਲੌਗ ਸ਼ੁਰੂ ਕਰ ਲਈਏ। ਪਾਪਾ ਨੂੰ ਇੰਨੀ ਜ਼ਿਆਦਾ ਖੰਘ ਹੋਈ ਪਈ ਆ ਸੱਚੀ, ਮੈਡੀਸਨ ਲੈ ਲੈ ਹੈ ਨਾ, ਜਾਣੀ ਕਿ ਕੋਈ ਡਾਕਟਰ ਵੀ ਨਹੀਂ ਛੱਡਿਆ। ਹੁਣ ਮਾਨਸਾ ਤੇ ਇੱਕ ਹੋਰ ਡਾਕਟਰ, ਉਹਨਾਂ ਤੋਂ ਲੈ ਕੇ ਆਏ, ਫਰਕ ਹੈਗਾ ਕੁਛ, ਪਰ ਛੋਟਾ ਬੱਚਾ ਵੀ ਆ ਰਿਹਾ ਦੇਖੋ। ਹੈਲੋ ਨੂਰ, ਇਹ ਨਾ ਮੇਰੇ ਨਾਲ ਗੁੱਸੇ ਹੋ ਰਹੀ ਹੈਗੀ, ਇਹਨੂੰ ਚਾਹੀਦੀ ਸਕੂਲ ਬੋਟਲ ਹੈ ਨਾ, ਪਰ ਮੈਂ ਬਾਜ਼ਾਰ ਨਹੀਂ ਗਈ ਹੈਗੀ। ਹੁਣ ਜਿਸ ਦਿਨ ਗਈ, ਮੈਂ ਕਿਹਾ ਚਲੋ ਲਿਆ ਦੂੰ, ਪਰ ਇਹ ਗੁੱਸੇ ਹੋ ਰਹੀ ਮੇਰੇ ਨਾਲ। ਨੂਰ, ਟੋਪੀ ਨਹੀਂ ਲੈ ਕੇ ਆਇਆ ਪੁੱਤ? ਦੇਖੋ ਜੀ, ਉੱਪਰ ਹੀ ਕਰੇ ਖੜੀ। ਇੱਧਰ ਦੇਖੀ, ਗੁੱਸੇ ਹੋ ਰਹੀ ਹੈ ਨੂਰ ਆਪਣੀ। ਬਸ ਹੌਲੀ ਹੌਲੀ ਬਰਿਆਉਂਗੀ। ਮੈਂ ਕਿਹਾ ਕੋਈ ਨਾ, ਜਦੋਂ ਬਾਜ਼ਾਰ ਗਈ ਮੈਂ ਤੈਨੂੰ ਲਿਆ ਦੂੰਗੀ, ਹੈ ਨਾ। ਪਰ ਬੱਚੇ ਇੱਦਾਂ ਹੀ ਕਰਦੇ ਆ। ਚਲੋ ਜੀ, ਆਪਾਂ ਬੱਚਿਆਂ ਨੂੰ ਰੈਡੀ ਕਰ ਦਈਏ, ਫਿਰ ਮਿਲਦੇ ਹਾਂ ਸਾਨੂੰ। ਤੇ ਨਾ ਸ਼ੱਕਰਕੰਦੀਆਂ ਸਿੱਟ ਕੇ ਆਉਂਦੇ ਆਪਾਂ ਚੁੱਲ੍ਹੇ 'ਚ, ਉਹਨੂੰ ਬਾਹਲੀਆਂ ਜ਼ਿਆਦਾ ਪਸੰਦ ਨੇਗੀਆਂ। ਆਪਾਂ ਬਾਅਦ 'ਚ ਹੀ ਦੱਸਾਂਗੇ ਜਦੋਂ ਬਣ ਗਈਆਂ ਇਹ। ਦੇਖੋ, ਬਹੁਤ ਸੋਹਣੀ ਚੱਲ ਚੁੱਲ੍ਹੇ 'ਚ ਨਾ, ਵੈਸੇ ਵੀ ਬਹੁਤ ਸੋਹਣੀ ਭੁੰਨੀਆਂ ਜਾਂਦੀਆਂ ਨੇਗੀਆਂ।
ਭੁੰਨੀਆਂ ਗਈਆਂ ਨਾ।
ਲੱਗ ਗਈਆਂ ਸਾਰੀਆਂ ਬੱਚੇ ਕਾਲੀਆਂ।
ਹਾਂਜੀ ਆਪਣੀ।
ਉਹ ਦੂਜੀ ਲਾ ਦੇ ਮੋਟੀ ਜਿਹੀ ਇੱਕ।
ਕਿਹੜੀ?
ਆਈ ਲੱਗ ਜਾ ਇੱਕ।
ਇਹ ਤਾਂ ਬਾਹਲੀ ਮੋਟੀ ਨਹੀਂ ਹੋ ਚ।
ਇਹ ਵੀ ਚੱਲ ਗਈ, ਕੱਲ ਚੱਲ ਗਈ।
ਚੱਲ ਫਿਰ ਲਾ ਦੇ।
ਹੌਲੀ ਹੌਲੀ ਮੱਚੀ ਆ, ਥੱਲੇ ਵੀ ਇੱਕ।
ਲਓ ਜੀ।
ਚੱਕਰ ਦੇਖੀ।
ਹਾਂਜੀ ਵੀ ਚਲੋ।
ਇਹਦਾ ਗੱਲ ਕਰ ਰਹੀ ਨਹੀਂ ਆਣੀ ਇਹ ਪਾਸੇ ਤੇ।
ਪਾਪਾ ਕੋਲ ਲੈ ਕੇ ਜਾਏਗਾ ਹੁਣ? ਚੱਲ ਲੈ ਜਾ।
ਹਾਂਜੀ, ਇਹ ਵਾਲੀ ਵੀਡੀਓ ਹੈਗੀ ਆ ਉਸ ਤੋਂ ਵੀ ਦੇਖੋ ਨੈਕਸਟ ਡੇ, ਤਿੰਨ ਦਿਨ ਦਾ ਵਲੌਗ ਸ਼ੂਟ ਕਰਕੇ ਤੁਹਾਡੇ ਤੱਕ ਲੈ ਕੇ ਆ ਰਹੀ। ਇਸ ਦਿਨ ਹੈਗਾ ਸੀ ਬੱਚੇ ਸਕੂਲ ਚਲੇ ਗਏ, ਦੇਖੋ ਨਾ ਬੱਚਿਆਂ ਨੂੰ ਸਕੂਲ ਭੇਜਤਾ ਸੀਗਾ ਅਤੇ ਇੱਥੇ ਲੱਗੀ ਸੀ ਰੂਮ ਦੀ ਥੋੜ੍ਹੀ ਚੱਕ ਧਰ ਕਰਨ। ਅੱਜ ਨਾ ਤੁਸੀਂ ਮੈਨੂੰ ਇੰਨਾ ਜ਼ਿਆਦਾ ਫਾਸਟ ਦੇਖ ਰਹੇ ਹੋਗੇ, ਮੈਨੂੰ ਵੀ ਇੱਦਾਂ ਲੱਗ ਰਿਹਾ ਐਡਿਟ ਕਰਦੇ ਮੈਂ ਤਾਂ ਮਸ਼ੀਨ ਹੀ ਬਣ ਗਈ ਹੈ ਨਾ। ਜੇ ਜਿੱਦਾਂ ਇੱਦਾਂ ਹੀ ਹੈ ਨਾ ਆਪਾਂ ਕੰਮ ਕਰਦੇ ਹੋਈਏ, ਕਿੰਨਾ ਵਧੀਆ ਹੋਵੇ, ਮਿੰਟਾਂ ਸਕਿੰਟਾਂ ਦੇ ਵਿੱਚ ਸਾਰਾ ਕੰਮ ਕਰਕੇ ਖਤਮ ਹੋ ਜੇ ਹੈ ਨਾ। ਅਤੇ ਇਹ ਮੈਂ ਲੱਗੀ ਸੀ ਜੀ ਟਾਈਮ ਲਿਪਸ 'ਤੇ ਹੈ ਨਾ। ਮੈਂ ਨਾ ਯਾਨੀ ਕਿ ਹਿੰਦੀ ਵੀਡੀਓ ਦੇਖਦੀ ਹੁੰਦੀ ਹਾਂ ਨਾ, ਥੋੜ੍ਹਾ ਜਿਹਾ ਹੁੰਦਾ ਨਾ ਸ਼ੌਕ ਜਿਹਾ ਮੈਨੂੰ ਹਿੰਦੀ ਯਾਨੀ ਕਿ ਵਲੋਗ ਜੇ ਦੇਖਣ ਲੱਗ ਜਾ ਨਾ, ਅਤੇ ਉਹਨਾਂ ਨੇ ਦੱਸਿਆ ਵੀ ਟਾਈਮ ਲਿਪਸ ਯੂਜ਼ ਕਰਦੇ ਆ। ਮੈਂ ਸੋਚਿਆ, ਮੈਂ ਕਿਹਾ ਚਲੋ ਅੱਜ ਆਪਾਂ ਵੀ ਕਰਕੇ ਦੇਖਦੇ ਹਾਂ। ਕੋਸ਼ਿਸ਼ ਕੀਤੀ ਸੀ। ਵੈਸੇ ਇੱਕ ਚੀਜ਼ ਵਧੀਆ ਵੀ ਜਿਵੇਂ ਆਪਾਂ ਨਾ ਘੰਟੇ ਦੋ ਘੰਟਿਆਂ ਦੀ ਵੀਡੀਓ ਸ਼ੂਟ ਕਰਨੀ ਆ ਤਾਂ ਇਹ ਮਿੰਟਾਂ ਸਕਿੰਟਾਂ ਦੀ ਬਣਾ ਕੇ ਰੱਖ ਦਿੰਦੇ ਆ। ਯਾਨੀ ਕਿ ਇਹ ਵੀ ਮੈਨੂੰ ਲੱਗਦਾ ਬਾਹਲਾ ਨਹੀਂ ਤਾਂ ਤਿੰਨ ਦੋ ਤਿੰਨ ਮਿੰਟ ਦੀ ਵੀਡੀਓ ਬਣ ਜਾਂਦੀ ਹੈ ਨਾ, ਅਤੇ ਕੁਛ ਕੁ ਸਕਿੰਟਾਂ ਦੀ ਵੀਡੀਓ ਬਣੀ ਆ ਹੈ ਨਾ। ਸੱਚੀ ਇਹ ਚੀਜ਼ ਮੈਨੂੰ ਖੈਰ ਵਧੀਆ ਵੀ ਲੱਗੀ। ਅਤੇ ਮੈਂ ਕਿਹਾ ਵੀ ਜਿੱਥੇ ਆਪਾਂ ਨੇ ਜ਼ਿਆਦਾ ਨਾ ਲੰਮਾ ਆਪਾਂ ਲੱਗਦਾ ਵੀ ਵਲੋਗ ਸ਼ੂਟ ਕਰਨਾ, ਕੈਮਰਾ ਖੁਦ ਆਪਦੇ ਆਪ ਹੀ ਜਿਹੜਾ ਉਹਦਾ ਟਾਈਮ ਆ ਨਾ ਆਪਦੇ ਆਪ ਸੈੱਟ ਕਰਕੇ ਤੇਜ਼ ਫਾਸਟ ਕਰ ਦਿੰਦਾ ਜਾਣੀ। ਅਤੇ ਲਓ ਜੀ, ਝਾੜੂ ਆਪਣਾ ਰੂਮ 'ਚ ਲੱਗ ਗਿਆ। ਇੱਥੇ ਆ ਗਈ ਮੈਂ ਬਰਾਂਡੇ ਦੇ ਵਿੱਚ। ਇਹ ਹੈਗਾ ਜੀ ਉਸ ਤੋਂ ਵੀ ਨੈਕਸਟ ਡੇ ਹੈ ਨਾ, ਹਾਂ ਉਸ ਤੋਂ ਵੀ ਨੈਕਸਟ ਡੇ ਆ, ਤੀਸਰੇ ਦਿਨ ਦਾ ਜਿਹੜਾ ਵਲੋਗ ਤੁਹਾਡੇ ਤੱਕ ਇੱਥੇ ਆ ਰਿਹਾ। ਬੱਚੇ ਚਲੇ ਗਏ ਸੀ, ਮੈਂ ਲੱਗਿਆ ਸਫਾਈਆਂ ਕਰਨ। ਅਤੇ ਇੱਥੇ ਵੀ ਨਾ ਯਾਨੀ ਕਿ ਝਾੜੂ ਲਗਾਉਣ ਤੋਂ ਪਹਿਲਾਂ ਵੀ ਮੇਰੇ ਕੋਲ ਸ਼ੋਪ 'ਚ ਕੰਮ ਸੀਗਾ। ਝਾੜੂ ਵੀ ਇੱਥੇ ਤਕਰੀਬਨ ਮੈਨੂੰ ਗਿਆਰਾਂ ਵੱਜ ਗਏ ਸੀ। ਦੇਖੋ ਗਿਆਰਾਂ ਵਜੇ ਸਹੀ ਝਾੜੂ ਲੱਗ ਰਿਹਾ। ਉਸ ਤੋਂ ਪਹਿਲਾਂ ਸ਼ੋਪ ਦਾ ਕੰਮ ਕਰਕੇ ਥੋੜ੍ਹੇ ਟਾਈਮ ਵਿੱਚ ਦੀ ਮਿਲਿਆ, ਮੈਂ ਝਾੜੂ ਲਗਾਤਾ ਨਾ। ਝਾੜੂ ਲਗਾ ਕੇ ਕਿਚਨ ਦੇ ਕੰਮ ਮੇਰੇ ਇੱਥੇ ਪੈਂਡਿੰਗ ਹੀ ਪਏ ਸੀਗੇ ਹਾਲੇ। ਅਤੇ ਨਾਲ ਦੀ ਨਾਲ ਇੱਧਰ ਆ ਗਈ ਮੈਂ ਸ਼ੋਪ 'ਤੇ। ਇੱਧਰ ਸੀਗੇ ਕਸਟਮਰ, ਤਿੰਨ ਸੀਗੇ ਜੀ, ਪਾਰਟੀ, ਮੇਕਅਪ, ਥਰੈਡਿੰਗ ਵਗੈਰਾ ਬਹੁਤ ਸਾਰਾ ਕੰਮ ਸੀ, ਯਾਨੀ ਹੇਅਰ ਸਟਾਈਲ ਵਗੈਰਾ ਕਈ ਸੀਗੇ ਅੱਜ। ਮੈਂ ਨਾ ਇਸ ਦਿਨ ਬਰਤਨ ਵੀ ਦੁਪਹਿਰ ਦੇ ਦੋ ਵਜੇ ਸਾਫ਼ ਕੀਤੇ। ਮੈਨੂੰ ਇਸ ਯਾਨੀ ਇੱਧਰੋਂ ਟਾਈਮ ਹੀ ਨਹੀਂ ਮਿਲਿਆ ਮੁੜ ਕੇ। ਇਹ ਜੀ ਮੈਂ ਇੱਧਰ ਆਈ ਹੈ ਨਾ ਇਸ ਟਾਈਮ ਜਿੰਨਾ ਦਾ ਕਰੂੰਗੀ ਇਹਨੂੰ ਹੋਰ ਆ ਜਾਣਗੇ ਕਸਟਮਰ, ਫਿਰ ਮੁੜ ਕੇ ਮੇਰੇ ਤੋਂ ਉੱਧਰ ਜਾਣ ਦਾ ਟਾਈਮ ਵੀ ਨਹੀਂ ਲੱਗਿਆ ਹੈਗਾ। ਦੋ ਵਜੇ ਫਰੀ ਹੋਈ ਸੀਗੀ ਮੈਂ। ਅਤੇ ਜਿੰਨਾ ਕੁ ਮੇਰੇ ਤੋਂ ਇੱਥੇ ਬਲੋਗ ਹੋਇਆ, ਇੱਕ ਜਾਣੇ ਦਾ ਯਾਨੀ ਕਿ ਹਲਕਾ ਜਿਹਾ ਇਹਨਾਂ ਨੇ ਮੇਕਅਪ ਕਰਵਾਇਆ ਸੀ ਹੇਅਰ ਦਾ, ਯਾਨੀ ਕਿ ਹੇਅਰ ਦਾ ਕੁਛ ਨਹੀਂ, ਬਸ ਇਹਨਾਂ ਨੇ ਫਰੈਂਚ ਮਿੱਡੀ ਕਰਵਾਈ ਸੀ ਇਕੱਲੀ।
ਫਰੈਂਚ ਜਾਂ ਫਿਰ ਹੈ ਨਾ ਰੋਲ ਜਿੱਦਾਂ ਦਾ ਕੁਛ ਹੀ ਚੱਲ ਰਿਹਾ, ਜ਼ਿਆਦਾ ਨਹੀਂ ਕੁਛ ਹੈ ਨਾ ਕਰਵਾ ਰਿਹਾ ਹਰੇਕ ਹੀ। ਫਰੈਂਚ ਦੇ ਵੈਸੇ ਜ਼ਿਆਦਾਤਰ ਟਰੈਂਡ ਆ ਜਿਹੜਾ ਉਹ ਚੱਲ ਰਿਹਾ। ਅਤੇ ਬਾਕੀ ਇਹਨਾਂ ਨੇ ਜੀ ਪੋਨੀ ਕਰਨੀ ਸੀਗੀ ਅਤੇ ਅੱਗੇ ਤੋਂ ਇਹਨਾਂ ਨੇ ਜਿਹੜਾ ਹੈਗਾ ਹੇਅਰ ਸਟਾਈਲ ਜਿਹਾ ਕਰਵਾਉਣਾ ਸੀਗਾ। ਅਤੇ ਹਾਂਜੀ।